JALALABAD ਦੇ ਬਾਹਮਣੀ ਵਾਲਾ ਰੋਡ ਤੇ ਆਂਡਿਆਂ ਦੀ ਰੇਹੜੀ ਲਾਉਣ ਵਾਲੇ ਇੱਕ ਦੁਕਾਨਦਾਰ ਦੇ ਨਾਲ ਗੂਗਲ ਪੇ ਦੇ ਨਾਮ ਤੇ ਵੱਜੀ 900 ਰੁਪਏ ਦੀ ਠੱਗੀ। ਅੱਜ ਦਿਨ ਵੀਰਵਾਰ ਰਾਤ 8:30 ਵਜੇ ਬਾਹਮਣੀ ਵਾਲਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਆਂਡਿਆਂ ਦੀ ਰੇਹੜੀ ਲਾਉਣ ਵਾਲੇ ਸ਼ਖਸ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਆਏ ਇੱਕ ਸ਼ਖਸ ਦੇ ਵੱਲੋਂ ਠੱਗੀ ਮਾਰੀ ਗਈ ਹੈ। ਦੱਸ ਦਈਏ ਕਿ ਦੁਕਾਨਦਾਰ ਮਹਿੰਗਾ ਰਾਮ ਨੇ ਦੱਸਿਆ ਕਿ ਉਹ ਬਾਹਮਣੀ ਰੋਡ ਤੇ ਲੰਬੇ ਸਮੇਂ ਤੋਂ ਆਂਡਿਆਂ ਦੀ ਰੇਹੜੀ ਲਾਉਂਦਾ ਹੈ ਅਤੇ ਉਸ ਦੇ ਵੱਲੋਂ ਅੱਜ ਆਪਣੀ ਰੇਹੜੀ ਲਗਾਈ ਹੋਈ ਸੀ। ਇਸੇ ਦੌਰਾਨ ਮੋਟਰਸਾਈਕਲ ਤੇ ਸਵਾਰ ਹੋ ਇੱਕ ਸ਼ਖਸ ਉਸ ਦੇ ਕੋਲ ਪਹੁੰਚਦਾ ਹੈ ਅਤੇ ਉਸ ਤੋਂ ਦੋ ਟਰੇਆਂ ਆਂਡਿਆਂ ਦੀ ਮੰਗ ਕਰਦਾ ਹੈ। ਪੈਸੇ ਦੇਣ ਲੱਗਿਆ ਸ਼ਖਸ ਦੇ ਵੱਲੋਂ 900 ਰੁਪਈਆ ਗੂਗਲ ਪੇ ਕਰ ਦੁਕਾਨਦਾਰ ਤੋਂ 500 ਰੁਪਈਆ ਵਾਪਸ ਮੰਗਿਆ ਜਾਂਦਾ ਹੈ, ਜਿਸ ਤੋਂ ਬਾਅਦ ਦੁਕਾਨਦਾਰ ਦੇ ਵੱਲੋਂ ਦੋ ਆਂਡਿਆਂ ਦੀਆਂ ਟਰੇਆਂ ਅਤੇ 500 ਰੁਪਈਆ ਨਗਦ ਉਕਤ ਮੋਟਰਸਾਈਕਲ ਸਵਾਰ ਨੂੰ ਦੇ ਦਿੱਤਾ ਜਾਂਦਾ ਹੈ ਅਤੇ ਮੋਟਰਸਾਈਕਲ ਸਵਾਰ ਮੌਕੇ ਤੋਂ ਰਫੂ ਚੱਕਰ ਹੋ ਜਾਂਦਾ ਹੈ। ਜਿਸ ਤੋਂ ਬਾਅਦ ਦੁਕਾਨਦਾਰ ਦੇ ਵੱਲੋਂ ਜਦ ਗੂਗਲ ਪੇ ਚੈੱਕ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਇੱਕ 900 ਰੁਪਏ ਦਾ ਡੰਮੀ ਮੈਸੇਜ ਹੁੰਦਾ ਹੈ। ਉਕਤ ਦੁਕਾਨਦਾਰ ਨੇ ਦੱਸਿਆ ਕਿ ਉਸ ਦੇ ਵੱਲੋਂ ਮੋਟਰਸਾਈਕਲ ਸਵਾਰ ਦਾ ਪਿੱਛਾ ਵੀ ਕੀਤਾ ਗਿਆ, ਲੇਕਿਨ ਉਹ ਨਹੀਂ ਮਿਲਿਆ। ਦੁਕਾਨਦਾਰ ਨੇ ਕਿਹਾ ਕਿ ਉਹ ਮਹਿਜ਼ 200 ਤੋਂ 300 ਰੁਪਏ ਦਿਹਾੜੀ ਦੇ ਕਮਾਉਂਦਾ ਹੈ, ਜਿਹਦੇ ਵਿੱਚ ਮੋਟਰਸਾਈਕਲ ਸਵਾਰ ਦੇ ਵੱਲੋਂ ਗੂਗਲ ਪੇ ਦੇ ਨਾਮ ਤੇ ਉਸ ਦੇ ਨਾਲ 900 ਰੁਪਏ ਦੀ ਠੱਗੀ ਮਾਰੀ ਗਈ ਹੈ। ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰ ਇਸੇ ਤਰ੍ਹਾਂ ਹੀ ਦੁਕਾਨਦਾਰਾਂ ਦੇ ਨਾਲ ਗੂਗਲ ਪੇ ਦੇ ਨਾਮ ਤੇ ਠੱਗੀ ਮਾਰੇ ਜਾਣ ਦੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਉਕਤ ਸ਼ਖਸ ਦੀ ਭਾਲ ਕੀਤੀ ਜਾਵੇ ਅਤੇ ਇਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੁਹਾਡਾ ਕੀ ਗੱਲ ਹੋਈ?
ਮੇਰਾ ਨਾਮ ਮੰਗਾ ਰਾਮ।
ਕੀ ਗੱਲ ਹੋਈ?
ਮੇਰੇ ਕੋਲ ਦੋ ਆਂਡੇ ਮੰਗੇ, ਦੋ ਟਰੇਆਂ। ਕਹਿੰਦਾ ਕਿੰਨੇ ਪੈਸੇ? ਮੈਂ 400 ਰੁਪਈਆ। ਕਹਿੰਦਾ ਯਾਰ 1000 ਪਾ ਦੇਣਾ, ਮੈਨੂੰ 600 ਨਗਦ ਦੇ ਦੀ। ਮੈਂ ਭਰਾਵਾ 600 ਨਗਦ ਹੈ ਨਹੀਂਗਾ, 400-500 ਹੈਗਾ। ਕਹਿੰਦੇ 500 ਕਰ ਦੇ ਫਿਰ। 900 ਰੁਪਈਆ ਉਹਨੇ ਮੇਰੇ ਖਾਤੇ ਪਾਇਆ, ਮੈਨੂੰ ਆ ਗਿਆ ਮੈਸੇਜ। ਮੈਂ ਕਿਹਾ ਪੈਸੇ ਆ ਗਏ ਨੇ ਤੇ ਪੈਸੇ ਨਹੀਂ ਆਏ। ਉਹਨੇ ਦੋ ਟਰੇ ਆਂਡਾ ਬਣਾਇਆ ਤੇ ਨਿਕਲ ਗਿਆ।
ਪੈਸੇ 500 ਨਗਦ ਵੀ ਲੈ ਗਿਆ?
ਇਹ 500 ਨਗਦ ਵੀ ਲੈ ਗਿਆ, ਦੋ ਟਰੇ ਆਂਡਾ ਵੀ ਲੈ ਗਿਆ।
ਅੱਛਾ, ਤੇ ਤੁਸੀਂ ਜਦੋਂ ਮੈਸੇਜ ਚੈੱਕ ਕੀਤਾ, ਉਹਦੇ ਤੇ ਕੀ ਆਇਆ?
ਉਹਦੇ ਤੋਂ ਉਹਦਾ ਨਾਂ ਹੀ ਆਇਆ, ਉਹ ਤੋਂ ਆ ਦੂਜਾ ਬਿੱਲ ਆ ਗਿਆ ਨਾਲ ਦਾ।
ਕੱਲਾ ਮੈਸੇਜ ਆਇਆ?
ਹਾਂ, ਕੱਲਾ ਮੈਸੇਜ ਆਇਆ ਬਸ, 900 ਰੁਪਈਆ ਰਿਕੁਐਸਟ ਪਾਤੀ ਉਹਨੇ।
ਅੱਛਾ, ਨਹੀਂ ਇਹ ਬੰਦਾ ਪਹਿਲੀ ਵਾਰੀ ਆਇਆ, ਪਹਿਲਾਂ ਵੀ?
ਮੇਰੇ ਕੋਲ ਪਹਿਲੀ ਵਾਰੀ ਆਇਆ।
ਅੱਛਾ, ਪਹਿਲਾਂ ਕਦੇ ਨਹੀਂ ਆਇਆ?
ਮੇਰੇ ਕੋਲ ਕਦੇ ਨਹੀਂ ਆਇਆ।
ਹਾਂ, 900 ਰੁਪਏ ਦਾ ਨੁਕਸਾਨ ਹੋ ਗਿਆ, 500 ਨਗਦ ਲੈ ਗਿਆ।
500 ਨਗਦ ਲੈ ਗਿਆ।
ਕਿਹੋ ਜਿਹਾ ਸੀ ਦੇਖਣ ਚ ਬੰਦਾ?
ਅੱਗੇ ਵੀਰ ਕੰਮ ਕੋ ਨਹੀਂ ਆਦੀ, ਕੰਮ ਐ ਮੰਦਾ ਚੱਲਦਾ ਪਿਆ। ਜੱਟਾਂ ਦਾ ਮੁੰਡਾ ਹੈ।
ਕਿੰਨੀ ਕੁ ਦਿਹਾੜੀ ਜਿਹੜੀ ਬਣਾ ਲੈਂਦੇ ਹੋ ਇੱਥੇ, ਕਿੰਨੇ ਕੁ ਪੈਸੇ ਕਮਾ ਲੈਂਦੇ ਹੋ?
250-300 ਰੁਪਏ ਮਿਲ ਪੈਂਦਾ।
ਸਾਰੇ ਦਿਨ ਵਿੱਚ?
ਸ਼ਾਮ ਨੂੰ ਆਣਾ ਮੈਂ 6 ਵਜੇ ਆਣਾ ਤੇ 10 ਵਜੇ ਜਾਣਾ। ਫਿਰ 300 ਬਚ ਜਾਣਾ ਕਿ 250 ਬਗੈਰ ਗਾਹਕ ਲੱਗਣ ਵਾਲੀ ਹੈ।
ਹਾਂ, ਫਿਰ 900 ਲੈ ਗਿਆ ਇਹ?
ਹਾਂਜੀ, ਮੈਂ 200 ਕੋ ਫੜ ਕੀਤਾ ਸੋ।
ਅੱਛਾ, ਕਿਸੇ ਤੋਂ 200 ਲੈ ਕੇ?
300 ਮੇਰੇ ਕੋਲ ਲਿੱਤਾ, 200 ਭਰਾ ਕੋਲ ਫੜ ਦਿੱਤਾ। ਮੈਂ ਕਿਹਾ ਚਲੋ ਉਹਨੇ ਮੋਬਾਈਲ 'ਚ ਪਾਈ ਦਿੱਤਾ, ਮੈਨੂੰ ਮੈਸੇਜ ਸ਼ੋਅ ਕੀਤਾ, ਮੈਸੇਜ ਹੈਗਾ ਸੀ ਰਿਕੁਐਸਟ ਵਾਲਾ।
ਅਸੀਂ ਉਹਦੇ ਮਗਰ ਫੜੀਆਂ ਵਾਲੇ ਤੇ ਮੋਟਰਸਾਈਕਲ ਮਗਰ ਲਾਇਆ, ਪਰ ਉਹ ਫੜੀਆਂ ਵਾਲੇ ਗਿਆ ਨਹੀਂ, ਕਹਿੰਦੇ ਮੈਂ ਕਾਲੇ ਵਾਲੇ ਚੱਲਿਆ। ਕਾਲੇ ਵਾਲੇ ਗਿਆ ਨਹੀਂ, ਹੋਰ ਪਾਸੇ ਨਿਕਲ ਗਿਆ।
ਕਿੰਦੇ ਤੇ ਆਇਆ ਸੀ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਸੀ ਬੰਦਾ।
ਇਹ ਨਾ ਵੀਰ ਆਪਣੇ ਕੰਮ ਕਰਦੇ ਨੇ ਚਿਕਨ ਦਾ। ਇਹਨਾਂ ਕੋਲੋਂ ਕੋਈ ਬੰਦਾ ਆਇਆ ਤੇ ਉਹ ਕਹਿੰਦਾ ਮੈਂ ਦੋ ਟਰੇ ਆਂਡੇ ਦੇ ਦਿਓ, ਤੇ ਇਹਨਾਂ ਨੇ ਆਂਡੇ ਦਿੱਤੇ ਨੇ ਤੇ 500 ਰੁਪਏ ਇਹਨਾਂ ਕੋਲ ਨਗਦ ਲੈ ਕੇ ਕਹਿੰਦਾ ਮੈਂ ਗੂਗਲ ਪੇ ਕਰਤੇ ਨੇ। ਆਹ ਸਕਰੀਨਸ਼ਾਟ ਪਾ ਗਿਆ ਤੇ ਸਕਰੀਨਸ਼ਾਟ ਆਹ ਵਾਲਾ ਤੇਜੀ ਢਾਈਵਾਲ ਦੇ ਨਾਮ ਤੇ ਹੈਗਾ ਹੈ। ਤੇ ਇਹਨਾਂ ਨਾਮ ਆਈ ਜਾਂਦਾ ਮੰਗਲ ਸਿੰਘ ਸਨ ਆਫ ਦੇਸਾ ਸਿੰਘ। ਪਿੰਡ ਕਿਹੜਾ? ਪਿੰਡ ਰਹਿੰਦੇ ਸ਼ੋਅ ਕਰਦਾ, ਮਗਰ ਇਹਦਾ ਮੋਬਾਈਲ ਨੰਬਰ ਸ਼ੋਅ ਕਰਦਾ 0007। ਇਹ ਅੱਗੇ ਵੀ ਅੱਜ ਤੋਂ ਮਹੀਨਾ ਪਹਿਲਾਂ ਇੱਕ ਹੈਗਾ ਆਪਣਾ ਮੋਨੂ ਵਰਮਾ ਆ ਕੁਲਚਿਆਂ ਵਾਲਾ, ਉਹਦੇ ਨਾਲ ਵੀ ਇਹ ਬੰਦੇ ਨੇ ਠੱਗੀ ਕੀਤੀ ਹੈ। ਕਿਉਂਕਿ ਮੈਂ ਜਦੋਂ ਆ ਗਰੁੱਪ ਵਿੱਚ ਪਾਈ ਸੀ ਨਾ ਆਹ ਵਾਲੀ, ਮੈਨੂੰ ਨਾਲ ਲੱਗਵਾਉਣ ਦਾ ਫੋਨ ਆ ਗਿਆ ਮੋਨੂ ਦਾ, ਕਹਿੰਦਾ ਵੀ ਇਹ ਬੰਦਾ ਮੇਰੇ ਨਾਲ ਵੀ ਠੱਗੀ ਐਵੇਂ ਕਰਕੇ ਗਿਆ ਅੱਗੇ।
ਅੱਛਾ, ਇੱਥੇ ਕੋਈ ਕੈਮਰੇ ਕੁਮਰੇ ਨਹੀਂ ਲੱਗੇ?
ਕੈਮਰੇ ਦੀ ਲੱਗੇ ਹੋਏ ਨੇ, ਬਾਕੀ
ਕੈਮਰੇ ਲੱਗੇ ਨੇ, ਨੈਟ ਬੰਦ ਸੀ ਦਾ, ਨੈਟ ਮੁੰਡਾ
ਨੈਟ ਬੰਦ ਹੈਗਾ ਸੀ।
ਕੀ ਕਹਿਣਾ ਚਾਹੋਗੇ? ਗਰੀਬ ਬੰਦਾ 200-250 ਰੁਪਈਆ ਕਮਾਉਂਦਾ ਸਾਰੀ ਦਿਹਾੜੀ 'ਚ।
ਕੰਮ ਹੀ ਹੋਣੀ, ਪੈਸੇ ਕੋਣੀ ਮੰਦਾ।
ਬਸ ਗਲਤ ਕੰਮ ਹੀ ਹੈਗਾ ਵੀ ਕੋਈ ਗਲਤ ਕੰਮ ਹੈਗਾ ਨਹੀਂ, ਸਾਰੀ ਦਿਹਾੜੀ ਵਿਹਲੇ ਵਿਚਾਰਾ 6-7 ਵਜੇ ਆਉਂਦਾ ਹੈਗਾ।
ਇੱਕ ਬੰਦਾ ਮਜ਼ਦੂਰੀ ਇਸ ਤਰ੍ਹਾਂ ਘਟਨਾ ਗਲਤ ਕੰਮ ਹੈ।
ਗਲਤ ਗੱਲ ਹੈਗੀ। ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਿਹੜੀ ਕਿਹੜੀ ਜਗ੍ਹਾ ਇਹ?
ਇਹ ਬਾਹਮਣੀਵਾਲਾ ਰੋਡ ਜੀ।
ਠੀਕ।